ਸਭ ਤੋਂ ਪਹਿਲਾਂ ਆਪਾਂ ਕੱਪੜਾ ਵਧੀਆ ਸੈੱਟ ਕਰ ਲੈਣਾ ਹੈਗਾ। ਉਸ ਤੋਂ ਬਾਅਦ ਛਿਆਲੀ ਇੰਚ ਤੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਛਿਆਲੀ ਇੰਚ ਤੇ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਆਪਾਂ ਕਢਾਈ ਦਾ ਸੈਂਟਰ ਕਰ ਲੈਣਾ ਹੈ। ਜੇ ਸਿੱਧੇ ਤਰ੍ਹਾਂ ਕਢਾ ਨਿਸ਼ਾਨ ਲਾਉਣੇ ਆ ਉਸ ਤਰ੍ਹਾਂ ਵੀ ਆਪਾਂ ਲਾ ਸਕਦੇ ਹਾਂ, ਪਰ ਮੈਨੂੰ ਇਸ ਤਰ੍ਹਾਂ ਸੌਖੇ ਲੱਗਦੇ, ਮੈਂ ਇਸ ਤਰ੍ਹਾਂ ਲਾਉਣੀ ਆ। ਹਾਂਜੀ, ਇਸ ਤਰ੍ਹਾਂ ਆਪਾਂ ਸਾਰਾ ਦੇਖ ਲੈਣਾ ਵੀ ਆਪਣੇ ਕੱਪੜਾ ਇਕੁਅਲ ਕਰ ਲੈਣਾ ਹੈਗਾ ਵਰਕ ਦੇ ਹਿਸਾਬ ਨਾਲ। ਹਾਂਜੀ, ਆਪਾਂ ਕੱਪੜਾ ਸੈੱਟ ਕਰਕੇ ਵਿਛਾ ਲਿਆ। ਹੁਣ ਆਪਾਂ ਪੰਤਾਲੀ ਇੰਚ ਕਮੀ ਹਾਂਜੀ, ਹੁਣ ਆਪਾਂ ਸੰਤਾਲੀ ਇੰਚ ਤੇ ਨਿਸ਼ਾਨ ਲਾ ਲਾਂਗੇ। ਤੇ ਘੇਰਾ ਆਪਣਾ ਸਾਢੇ ਅਠਾਰਾਂ ਇੰਚ ਤਿਆਰ ਆ, ਤਿੰਨ ਇੰਚ ਐਕਸਟਰਾ ਰੱਖਾਂਗੇ। ਤਿੰਨ ਇੰਚ ਰੱਖ ਸਕਦੇ ਹਾਂ, ਸਾਢੇ ਤਿੰਨ ਰੱਖ ਸਕਦੇ ਹਾਂ ਆਪਾਂ। ਸਾਢੇ ਇੱਕੀ ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ ਇਹਦਾ ਆਪਾਂ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਨਿਸ਼ਾਨ ਇਹਨੂੰ ਲਾ ਲੈਣਾ ਸਿੱਧਾ ਕਰਕੇ, ਸਿੱਧੀ ਪੱਟੀ ਦੀ ਸਹਾਇਤਾ ਨਾਲ।
ਹੁਣ ਇਸ ਦੀ ਆਪਾਂ ਕਟਿੰਗ ਕਰ ਦੇਣੀ ਆ। ਹਾਂਜੀ, ਇਹ ਆਪਣਾ ਫਰੰਟ ਪੱਲਾ ਕੱਟਿਆ ਗਿਆ। ਹੁਣ ਹੁਣ ਆਪਾਂ ਬੈਕ ਪੱਲਾ ਕੱਟਾਂਗੇ। ਇਸ ਤਰ੍ਹਾਂ ਇਹਨੂੰ ਵੀ ਵਿਛਾ ਲੈਣਾ ਕੱਪੜੇ ਨੂੰ ਸਹੀ ਤਰ੍ਹਾਂ। ਹੁਣ ਆਪਾਂ ਫਰੰਟ ਪੱਲੇ ਨੂੰ ਉੱਪਰ ਰੱਖ ਲਾਂਗੇ। ਜੇ ਨਿਸ਼ਾਨ ਲਗਾ ਕੇ ਕੱਟਣਾ ਤੁਸੀਂ ਉੱਦਾਂ ਵੀ ਕੱਟ ਸਕਦੇ ਆ, ਪਰ ਮੈਂ ਇਸ ਤਰ੍ਹਾਂ ਹੀ ਕੱਟ ਲੈਣੀ ਹੁੰਦੀ ਆ, ਸੌਖਾ ਲੱਗਦਾ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਸਾਰਾ ਕੱਪੜਾ ਸੈੱਟ ਕਰ ਲਿਆ। ਆਹ ਐਕਸਟਰਾ ਰੱਖਿਆ ਆਪਾਂ ਕੱਪੜਾ ਤਾਂ ਕਰਕੇ ਆਪਣੀ ਬੈਕ ਪੱਲੇ ਦੀ ਤਰਪਾਈ ਹੈ ਜਿਹੜੀ ਆਪਾਂ ਉਸ ਲਈ। ਹਾਂਜੀ, ਹੁਣ ਇਹਨੂੰ ਆਪਾਂ ਕੱਟ ਦਾਂਗੇ ਬੈਕ ਪੱਲੇ ਨੂੰ ਵੀ। ਹਾਂਜੀ, ਹੁਣ ਆਪਾਂ ਬੈਕ ਪੱਲੇ ਨੂੰ ਫੋਲਡ ਕਰ ਲੈਣਾ। ਹਾਂਜੀ, ਇਸ ਤਰ੍ਹਾਂ ਫੋਲਡ ਕਰ ਲੈਣਾ ਇਹਨੂੰ। ਫਰੰਟ ਪੱਲਾ ਫੋਲਡ ਕਰਕੇ ਉੱਪਰ ਰੱਖ ਲੈਣਾ।
ਜੀ। ਇਸ ਨੂੰ ਇਸ ਤਰ੍ਹਾਂ ਜਮਾਂ ਸੈੱਟ ਕਰ ਲੈਣਾ ਆਪਾਂ ਕੱਪੜੇ ਨੂੰ, ਤਾਂ ਜੋ ਨਿਸ਼ਾਨ ਲਾਉਣ 'ਚ ਕੋਈ ਪ੍ਰੋਬਲਮ ਨਾ ਆਵੇ, ਸਹੀ ਸਹੀ ਨਿਸ਼ਾਨ ਲੱਗ ਜਾਣ। ਹਾਂਜੀ, ਹੁਣ ਆਪਾਂ ਕਰਾਂਗੇ ਮੋਢੇ ਦੀ ਕਾਟ ਪਾਵਾਂਗੇ। ਸਭ ਤੋਂ ਪਹਿਲਾਂ ਤੀਰਾ ਆਪਣਾ ਗਿਆਰਾਂ ਇੰਚ ਤਿਆਰ ਆ ਜੀ, ਬਾਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਸੱਤ ਇੰਚ ਨੀਚੇ ਨੂੰ ਨਿਸ਼ਾਨ ਲਾਵਾਂਗੇ ਮੋਢੇ ਦਾ। ਇੱਕ ਆਹ ਧਿਆਨ ਰੱਖਣਾ ਵੀ ਆਪਾਂ ਕੱਪੜਾ ਸਾਰਾ ਉੱਪਰੋਂ ਬਰਾਬਰ ਰੱਖਣਾ ਹੈਗਾ। ਆ ਥੋੜ੍ਹਾ ਜਿਹਾ ਕੱਪੜਾ ਵਧ ਗਿਆ ਸੀ, ਇਹ ਮੈਂ ਕੱਟਤਾ ਹੈਗਾ। ਇਸ ਤਰ੍ਹਾਂ ਹੁਣ ਆਪਣਾ ਕੱਪੜਾ ਬਰਾਬਰ ਹੋ ਗਿਆ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਨਿਸ਼ਾਨ ਲਗਾ ਲੈਣਾ। ਇਸ ਤੋਂ ਆਪਾਂ ਇੱਕ ਇੰਚ ਦਾ ਨਿਸ਼ਾਨ ਲਗਾ ਲੈਣਾ, ਦੋ ਇੰਚ ਦਾ ਨਿਸ਼ਾਨ ਲਾ ਲੈਣਾ। ਅਠਾਰਾਂ ਇੰਚ ਆਪਣੀ ਛਾਤੀ ਤਿਆਰ ਹੈ ਜੀ, ਨੌ ਇੰਚ ਦਾ ਨਿਸ਼ਾਨ ਇੱਥੇ ਲਗਾ ਲੈਣਾ। ਫਿਰ ਆ ਫਰੰਟ ਪੱਲੇ ਤੇ ਕਾਟ ਆ ਇੱਕ ਇੰਚ ਵਾਲੇ ਨਿਸ਼ਾਨ ਤੋਂ ਜਾ ਕੇ ਛਾਤੀ ਵਾਲੇ ਨਿਸ਼ਾਨ ਨਾਲ ਮਿਲਾ ਦੇਣੀ ਹੈ ਜੀ। ਆ ਬੈਕ ਪੱਲੇ ਦੀ ਕਾਟ ਆਪਣੇ ਦੀ, ਇਸ ਤਰ੍ਹਾਂ ਆਪਾਂ ਕਾਟ ਪਾ ਦੇਣੀ ਹੈ ਮੋਢੇ ਦੀ ਜੀ। ਹੁਣ ਆਪਾਂ ਇਸ ਦੀ ਕਟਿੰਗ ਕਰ ਦਾਂਗੇ ਜੀ। ਚਾਰੋਂ ਵੱਲੋਂ ਜਿਹੜੇ ਬੈਕ ਵਾਲੇ ਪੱਲੇ ਉਹਦੇ ਬਰਾਬਰ ਉਹਦੇ ਨਾਲ ਨਾਲ ਕੱਟ ਦਾਂਗੇ ਇਸ ਤਰ੍ਹਾਂ। ਫਿਰ ਆਪਣਾ ਜਿਹੜਾ ਫਰੰਟ ਵਾਲਾ ਪੱਲਾ ਹੈ ਉਹਦੇ 'ਚ ਆਪਾਂ ਡੂੰਘੀ ਕਾਟ ਪਾਉਣੀ ਹੁੰਦੀ ਆ। ਜਿਹੜਾ ਆਪਾਂ ਪਹਿਲਾਂ ਨਿਸ਼ਾਨ ਲਾਇਆ ਸੀ ਇੱਕ ਇੰਚ ਦੀ ਸਪੇਸ ਤੇ, ਉਹਦੇ ਹਿਸਾਬ ਨਾਲ ਹੁਣ ਕੱਟ ਦਾਂਗੇ ਜੀ।
ਇਸ ਤਰ੍ਹਾਂ ਆਪਣੇ ਮੋਢੇ ਦੀ ਕਾਟ ਪੈ ਗਈ। ਹੁਣ ਆਪਾਂ ਉਸ ਵਿੱਚ ਗਲਾ ਤਾਂ ਆਪਾਂ ਦੂਸਰਾ ਬਣਾਉਣਾ ਹੈਗਾ ਜੀ। ਇਹਦੇ ਵਿੱਚ ਬੈਕ ਗਲੇ ਦੀ ਕਾਟ ਪਾ ਦਾਂਗੇ। ਪੰਜ ਇੰਚ ਆਪਣਾ ਗਲਾ ਤਿਆਰ ਆ। ਸਵਾ ਕੁ ਪੰਜ ਇੰਚ ਤੇ ਕਟਾਈ ਕਰਾਂਗੇ। ਢਾਈ ਇੰਚ ਦੀ ਕਾਟ ਇਸ ਤਰ੍ਹਾਂ ਪਾਵਾਂਗੇ ਜੀ। ਇੱਥੋਂ ਪੌਣੇ ਕੁ ਇੰਚ ਦੀ ਸਪੇਸ ਤੇ ਇਸ ਤਰ੍ਹਾਂ ਆਪਣਾ ਗਲਾ ਵਧੀਆ ਗੋਲ ਬਣ ਜਾਊਗਾ। ਹਾਂਜੀ, ਹੁਣ ਇਸ ਨੂੰ ਆਪਾਂ ਕੱਟ ਦਾਂਗੇ। ਹਾਂਜੀ, ਇਸ ਤਰ੍ਹਾਂ ਆਪਣਾ ਵਧੀਆ ਗਲਾ ਬਣ ਗਿਆ ਗੋਲ। ਹੁਣ ਆਪਾਂ ਇਸ ਤੋਂ ਬਾਅਦ ਸਲਵਾਰ ਦੀ ਕਟਿੰਗ ਕਰਨੀ ਹੈ ਜੀ। ਜਿਹੜਾ ਆਪਣਾ ਨਾਲੋਂ ਵਰਕ ਕਰੇ ਹੋਏ ਕੱਪੜੇ ਦੇ ਨਾਲੋਂ ਕੱਪੜਾ ਲਿਆ ਸੀ, ਉਹਦੇ ਆਪਾਂ ਪੌਂਚੇ ਬਣਾ ਕੇ ਪਾ ਦਾਂਗੇ। ਇਸ ਤਰ੍ਹਾਂ ਇਸ ਕੱਪੜੇ ਨੂੰ ਲਾਹ ਲੈਣਾ ਆਪਾਂ ਬਰਾਬਰ ਬਰਾਬਰ। ਹੁਣ ਆਪਾਂ ਪੌਂਚਾ ਕੱਟਦੇ ਆਂਗੇ। ਸਭ ਤੋਂ ਪਹਿਲਾਂ ਪੌਂਚਾ, ਇਸ ਤਰ੍ਹਾਂ ਇਹ ਕੱਪੜੇ ਨੂੰ ਵੀ ਆਪਾਂ ਵਿਛਾ ਲੈਣਾ ਸਹੀ ਤਰ੍ਹਾਂ। ਹਾਂਜੀ, ਆਪਣੀ ਸਲਵਾਰ ਦੀ ਲੰਬਾਈ ਹੈਗੀ ਹੈਗੀ ਚਾਲੀ ਇੰਚ ਤਿਆਰ ਜੀ, ਤੇ ਛੱਤੀ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਪੰਜ ਇੰਚ ਦੀ ਬੈਲਟ ਪਲੱਸ ਹੋ ਜੂਗੀ ਵਿੱਚ, ਇੱਕ ਇੰਚ ਐਕਸਟਰਾ ਰਹਿ ਜੂਗਾ। ਜਿਹੜਾ ਇੱਕ ਇੰਚ ਐਕਸਟਰਾ ਰਹਿਣਾ ਉਹ ਨੀਚੇ ਉੱਪਰ ਬਲਾਂ 'ਚ ਤੇ ਨੀਚੇ ਮੂਹਰੀ ਦੇ ਵਿੱਚ ਆ ਜਾਊਗਾ ਥੋੜਾ ਥੋੜਾ। ਹਾਂਜੀ, ਆਪਾਂ ਛੱਤੀ ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਆਪਾਂ ਮੂਹਰੀ ਦਸ ਇੰਚ, ਸਾਢੇ ਤਿੰਨ ਇੰਚ ਆਪਣੀ ਮੂਹਰੀ ਉਧਰੋਂ ਕੁੰਦੇ ਚੋਂ ਕੱਟੀ ਜਾਣੀ ਹੈ। ਇਸ ਤਰ੍ਹਾਂ ਆਪਾਂ ਦਸ ਇੰਚ ਤੇ ਨਿਸ਼ਾਨ ਪੌਂਚੇ ਦਾ ਲਗਾ ਲਿਆ। ਦਸ ਇੰਚ ਪੌਂਚਾ ਲਾ ਲੈਣਾ ਜੀ। ਹੁਣ ਇਸ ਨੂੰ ਆਪਾਂ ਕੱਟ ਲੈਣਾ।
ਹਾਂਜੀ, ਆਪਣਾ ਪੌਂਚਾ ਕੱਟਿਆ ਗਿਆ। ਹੁਣ ਆਹ ਆਪਣੇ ਕੋਲ ਫੇਰ ਕੱਪੜਾ ਬਚ ਗਿਆ। ਹੁਣ ਇਸ ਦੀ ਆਪਾਂ ਬੈਲਟ ਵੀ ਕੱਟ ਸਕਦੇ ਹਾਂ। ਹਾਂਜੀ, ਬੈਲਟ ਆਪਣੀ ਇੱਕੀ ਇੰਚ ਤਿਆਰ ਆ ਜੀ। ਬਾਈ ਇੰਚ ਤੇ ਨਿਸ਼ਾਨ ਲਾ ਲੈਨੇ ਆਪਾਂ, ਇੱਕ ਇੰਚ ਐਕਸਟਰਾ ਰਹਿ ਜਾਣਾ, ਕੁਛ ਸਿਉਣ ਚ ਆ ਜਾਣਾ ਹੈ। ਸੱਤ ਇੰਚ ਚੌੜੀ ਲਾ ਲੈਣਾ ਵੈ ਚੌੜੀ ਆਪਣੀ ਬੈਲਟ ਜੀ। ਇਸ ਵਿੱਚੋਂ ਪੰਜ ਇੰਚ ਤਿਆਰ ਹੈ, ਜੋ ਦੋ ਇੰਚ ਦੀ ਨੇਫਾ ਮੁੜ ਫੋਲਡ ਹੋ ਜਾਊਗਾ। ਹਾਂਜੀ, ਇਹ ਆਪਣੀ ਬੈਲਟ ਦੀ ਕਟਿੰਗ ਹੋ ਗਈ ਇਸ ਤਰ੍ਹਾਂ। ਹਾਂਜੀ, ਆਪਣੀਆਂ ਬਾਹਾਂ ਰਹਿੰਦੀਆਂ ਸੀਗੀਆਂ, ਹੁਣ ਆਪਾਂ ਬਾਹਾਂ ਦਾ ਨਿਸ਼ਾਨ ਲਾ ਕੇ ਬਾਹਾਂ ਕੱਟ ਲਈਏ ਜੀ। ਸਭ ਤੋਂ ਪਹਿਲਾਂ ਇਸ ਤਰ੍ਹਾਂ ਕੱਪੜੇ ਨੂੰ ਫਿਰ ਸੈੱਟ ਕਰ ਲੈਣਾ ਆਪਾਂ, ਇਹਨੂੰ ਫੋਲਡ ਕਰ ਲੈਣਾ ਹੈਗਾ। ਫਿਰ ਇਸ ਇਸ ਤਰ੍ਹਾਂ ਇਹਦੇ ਚਾਰ ਪੱਲੇ ਹੋ ਗਏ ਜੀ। ਹਾਂਜੀ, ਆਪਣੀ ਬਾਂਹ ਦੀ ਲੰਬਾਈ ਹੈਗੀ ਆ ਸਤਾਰਾਂ ਇੰਚ ਤਿਆਰ ਹੈਗੀ। ਤਿੰਨ ਇੰਚ ਐਕਸਟਰਾ ਰੱਖਾਂਗੇ, ਵੀਹ ਇੰਚ ਲੰਬਾਈ ਕੱਟਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਵੀਹ ਇੰਚ ਬਾਂਹ ਦੀ ਕਟਿੰਗ ਕਰ ਲੈਣੀ ਆ। ਇਸ ਤਰ੍ਹਾਂ ਆਪਣਾ ਨੌ ਇੰਚ ਮੋਢਾ ਤਿਆਰ ਆ। ਇਸ ਤਰ੍ਹਾਂ ਆਪਾਂ ਇਧਰੋਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ ਹੈ, ਸਾਢੇ ਤਿੰਨ ਤੇ ਨਿਸ਼ਾਨ ਲਾ ਲੈਣਾ, ਇਸ ਤਰ੍ਹਾਂ ਸਾਢੇ ਤਿੰਨ ਤੇ ਨਿਸ਼ਾਨ ਲਾ ਲੈਣਾ। ਫਿਰ ਉੱਪਰੋਂ ਆਪਾਂ ਦੋ ਤੋਂ ਢਾਈ ਇੰਚ ਤੇ ਨਿਸ਼ਾਨ ਲਾ ਲੈਣਾ ਤੇ ਜਿਹੜਾ ਆਪਣਾ ਸਾਢੇ ਨੌ ਇੰਚ ਵਾਲਾ, ਇਹਨੂੰ ਇਸ ਨਿਸ਼ਾਨ ਤੋਂ ਇਸ ਨਿਸ਼ਾਨ ਨਾਲ ਇਦਾਂ ਮਿਲਾ ਦੇਣਾ ਆਪਾਂ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਤੋਂ ਇਦਾਂ ਲਾ ਕੇ ਫਿਰ ਕੱਟ ਕਰ ਲੈਣਾ ਇਹਨੂੰ ਆਪਾਂ।
ਇਹ ਆਪਾਂ ਬਾਂਹ ਦੂਸਰੀ ਬਣਾਉਣੀ ਆ, ਪਾਕਿਸਤਾਨੀ ਬਾਂਹ ਬਣਾਉਣੀ ਆ। ਸੱਤ ਇੰਚ ਆਪਣੀ ਮੂਹਰੀ ਇਹਦੀ ਤਿਆਰ ਰਹੂਗੀ ਤੇ ਡੇਢ ਇੰਚ ਆਪਾਂ ਐਕਸਟਰਾ ਰੱਖ ਲੈਣਾ ਹੈਗਾ। ਡੇਢ ਇੰਚ ਇੱਥੋਂ ਐਕਸਟਰਾ ਰੱਖ ਲੈਣਾ। ਫਿਰ ਇਸ ਨਿਸ਼ਾਨ ਤੋਂ ਇਸ ਨਿਸ਼ਾਨ ਨਾਲ ਇਹਨੂੰ ਲਾ ਦੇਣਾ ਹੈ। ਥੋੜ੍ਹੀ ਜਿਹੀ ਇਹਦੇ ਵਿੱਚ ਕਾਟ ਪੈ ਜਾਣੀ ਹੈ। ਇਸ ਤਰ੍ਹਾਂ ਇਹਨੂੰ ਫਿਰ ਕੱਟ ਦੇਣਾ। ਇਹ ਆਪਣੀ ਬਾਂਹ ਦੀ ਕਟਿੰਗ ਹੋ ਗਈ। ਹਾਂਜੀ, ਫਿਰ ਆਪਾਂ ਜਿਹੜਾ ਫਰੰਟ ਵਾਲਾ ਆਏਗਾ, ਦੋਨੋਂ ਬਾਹਾਂ ਨੂੰ ਸਿੱਧਾ ਕਰਕੇ ਇਸ ਵਿੱਚ ਆਪਾਂ ਇੱਥੋਂ ਅੱਧੇ ਤੋਂ ਪੌਣੇ ਇੰਚ ਦੇ ਨਿਸ਼ਾਨ ਤੇ ਲਾ ਕੇ ਕਾਟ ਪਾ ਦੇਣੀ ਆ ਫਰੰਟ ਪੱਲੇ ਦੇ ਵਿੱਚ ਬਾਹਾਂ ਦੇ। ਇਸ ਤਰ੍ਹਾਂ ਇਹਨੂੰ ਵੀ ਕੱਟ ਕਰ ਲੈਣਾ ਹੈ। ਹਾਂਜੀ, ਇਹ ਆਪਣੀਆਂ ਹੁਣ ਬਾਹਾਂ ਕੱਟੀਆਂ ਗਈਆਂ। ਹੁਣ ਆਪਣਾ ਕੱਲੀ ਸਲਵਾਰ ਦੇ ਕੁੰਦੇ ਰਹਿ ਗਏ ਕੱਟਣ ਵਾਲੇ ਜੀ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ 'ਚ ਹੀ ਦੱਸਦੇ ਹਾਂ ਕਿਸ ਤਰ੍ਹਾਂ ਕੱਟਣੇ ਆ। ਹਾਂਜੀ, ਹੁਣ ਆਪਣੇ ਕੋਲ ਇਹ ਕੱਪੜਾ ਬਚ ਗਿਆ ਹੈਗਾ। ਇਹਦੀ ਹੁਣ ਜਾਣੀ ਦੀ ਮਤਲਬ ਸਲਵਾਰ ਹੌਲੀ ਬਣੂਗੀ। ਕੱਪੜਾ ਥੋੜ੍ਹਾ ਜਿਹਾ ਘੱਟ ਸੀਗਾ ਕਿਉਂਕਿ ਇੱਕ ਕਮੀਜ਼ ਦੀ ਲੈਂਥ ਜ਼ਿਆਦਾ ਬਣ ਗਈ ਸੀਗੀ, ਨਹੀਂ ਤਾਂ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਹਨੂੰ ਛੱਤੀ ਇੰਚ ਦੇ ਨਿਸ਼ਾਨ ਲਾ ਕੇ ਇਹਦੇ ਕੁੰਦੇ ਕੱਟ ਲੈਣੇ ਸੀਗੇ। ਹੁਣ ਆਪਾਂ ਹੌਲੀ ਸਲਵਾਰ ਬਣਾਵਾਂਗੇ ਇਹਨੂੰ। ਹੁਣ ਆਪਾਂ ਇਸ ਤਰ੍ਹਾਂ ਹੀ ਡਬਲ ਫੋਲਡ ਕਰ ਲੈਣਾ ਕੱਪੜੇ ਨੂੰ। ਇਸ ਤਰ੍ਹਾਂ ਇਹਨੂੰ ਡਬਲ ਫੋਲਡ ਕਰਕੇ ਵਿਛਾ ਲੈਣਾ ਸਹੀ ਤਰੀਕੇ ਨਾਲ। ਹਾਂਜੀ, ਹੁਣ ਇਹਨੂੰ ਆਪਾਂ ਸਭ ਤੋਂ ਪਹਿਲਾਂ ਉੱਪਰੋਂ ਸੈੱਟ ਕਰ ਲਾਂਗੇ ਕੱਪੜੇ ਨੂੰ ਇਸ ਤਰ੍ਹਾਂ ਫੱਟੀ ਦੀ ਸਹਾਇਤਾ ਨਾਲ। ਹੁਣ ਇਹਨੂੰ ਕੱਟ ਦਈਏ ਪਹਿਲਾਂ। ਯਾਨੀ ਇਸ ਤਰ੍ਹਾਂ ਆਪਣੀ ਸਲਵਾਰ ਹੁਣ ਹੌਲੀ ਬਣੂਗੀ। ਜਿੱਦਾਂ ਉਹਦਾ ਆਪਾਂ ਡਬਲ ਫੋਲਡ ਕਰਕੇ ਦੂਸਰਾ ਬਣਾਉਂਦੇ ਕੁੰਦੇ ਕੱਟਦੇ, ਉਹਦੇ ਨਾਲ ਆਪਣੀ ਸਲਵਾਰ ਥੋੜ੍ਹੀ ਹੈਵੀ ਬਣ ਜਾਣੀ। ਬਾਕੀ ਇਹਦੇ ਥੱਲੇ ਲਾਈਨਿੰਗ ਲਾਉਣੀ ਆਪਾਂ ਸੂਟ ਦੇ ਥੱਲੇ, ਇਸ ਨਾਲ ਵੀ ਫਰਕ ਪੈ ਜਾਣਾ ਸਲਵਾਰ ਦਾ। ਹਾਂਜੀ, ਹੁਣ ਆਪਾਂ ਨੌ ਇੰਚ ਆਪਣੀ ਝੋਲੀ ਤਿਆਰ ਆ ਗਈ। ਆਪਾਂ ਇਸ ਤੋਂ ਬਾਅਦ ਬਾਰਾਂ ਤੇ ਨਿਸ਼ਾਨ ਲਾ ਲਾਂਗੇ ਤਾਂ ਜੋ ਥੋੜ੍ਹਾ ਜਿਹਾ ਵਿੱਚੋਂ ਕੱਪੜਾ ਨਿਕਲ ਜਾਂਦਾ ਹੈਗਾ। ਇਸ ਤੋਂ ਬਾਅਦ ਛੱਤੀ ਇੰਚ ਆਪਣੀ ਸਲਵਾਰ ਦੀ ਲੰਬਾਈ ਦਾ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ।
ਹਾਂਜੀ, ਇਹ ਸਾਰੀ ਆਪਣੀ ਟੋਟਲ ਲੰਬਾਈ ਅੜਤਾਲੀ ਇੰਚ ਹੋ ਗਈ। ਇੱਧਰੋਂ ਵੀ ਆਪਾਂ ਹੁਣ ਅੜਤਾਲੀ ਇੰਚ ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇਸ ਨਿਸ਼ਾਨ ਨੂੰ ਫਿਰ ਆਪਾਂ ਸਿੱਧੇ ਮਿਲਾ ਲੈਣਾ। ਹੁਣ ਇੱਕ ਝੋਲੀ ਵਾਲਾ ਨਿਸ਼ਾਨ ਆਪਾਂ ਇੱਧਰਲੇ ਪਾਸੋਂ ਲਾਇਆ ਸੀ ਜੀ ਬਾਰਾਂ ਇੰਚ ਤੇ, ਹੁਣ ਇਸ ਇਸ ਪਾਸਿਓਂ ਲਾਉਣਾ ਹੈਗਾ ਬਾਰਾਂ ਇੰਚ ਤੇ ਨਿਸ਼ਾਨ। ਇਸ ਇਸ ਵਿੱਚ ਆਪਾਂ ਤਿੰਨ ਇੰਚ ਦਾ ਵੀ ਆਪਾਂ ਕੁੰਦਾ ਰੱਖ ਸਕਦੇ ਹਾਂ, ਢਾਈ ਦਾ ਰੱਖਦੇ ਹਾਂ, ਕਿਉਂਕਿ ਢਾਈ ਦਾ ਮੈਂ ਤਾਂ ਰੱਖ ਰਹੀ ਹਾਂ ਵੀ ਪੌਂਚਾ ਬਹੁਤ ਛੋਟਾ ਆਏਗਾ, ਪੰਜ ਇੰਚ ਤੇ ਰਹਿ ਜਾਣਾ। ਤੇ ਪਹਿਲਾਂ ਆਪਾਂ ਦੂਸਰਾ ਪੌਂਚਾ ਕੱਟਿਆ ਸੀਗਾ, ਉਹ ਦਸ ਇੰਚ ਤੇ ਕੱਟਿਆ ਸੀ। ਇਹ ਤਿੰਨ ਦਾ ਵੀ ਆਪਾਂ ਕੱਟ ਸਕਦੇ ਹਾਂ, ਆਪਾਂ ਢਾਈ ਦਾ ਵੀ ਕੱਟ ਸਕਦੇ ਹਾਂ ਵੀ ਬਾਕੀ ਇਹ ਮੂਹਰੀ ਤੇ ਡਿਪੈਂਡ ਕਰਦਾ। ਇਹ ਪੌਂਚਾ ਵੀ ਇਸੇ ਤਰ੍ਹਾਂ ਹੀ ਹੈਗਾ ਵੀ ਮੂਹਰੀ ਤੇ ਡਿਪੈਂਡ ਕਰਦਾ ਇਹ ਸਾਰਾ। ਜੇ ਆਪਣੀ ਮੂਹਰੀ ਵੱਡੀ ਰੱਖਣੀ ਆ ਤਾਂ ਆਪਾਂ ਨੂੰ ਪੌਂਚੇ 'ਚ ਵੀ ਥੋੜ੍ਹਾ ਜਿਹਾ ਵੱਧ ਰੱਖਣਾ ਪੈਣਾ ਹੈਗਾ। ਬਾਕੀ ਉਹ ਆਪਣਾ ਅਲੱਗ-ਅਲੱਗ ਤਰੀਕਾ ਹੁੰਦਾ ਕੱਟਣ ਦਾ। ਹਾਂਜੀ, ਇਸ ਤਰ੍ਹਾਂ ਹੁਣ ਆਪਣੀ ਸਲਵਾਰ ਦੀ ਕਟਿੰਗ ਕਰ ਦੇਣੀ ਆਪਾਂ, ਕਿਉਂਕਿ ਇਹ ਥੋੜ੍ਹਾ ਕੱਪੜਾ ਘੱਟ ਗਿਆ ਸੀਗਾ ਤਾਂ ਕਰਕੇ ਆਪਣੀ ਸਲਵਾਰ ਇਹ ਹੌਲੀ ਬਣੀ ਆ। ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਵੀ ਕੱਟ ਲੈਣਾ ਆਪਾਂ, ਇਸ ਤਰ੍ਹਾਂ ਇਹਨੂੰ ਵੀ ਕੱਟ ਦੇਣਾ ਹੈਗਾ। ਹਾਂਜੀ, ਹੁਣ ਆਪਾਂ ਕੱਪੜੇ ਨੂੰ ਉੱਪਰੋਂ ਸੈੱਟ ਕਰਕੇ ਝੋਲੀ ਦਾ ਨਿਸ਼ਾਨ ਲਗਾ ਕੇ ਝੋਲੀ ਨੂੰ ਜਿਹੜਾ ਐਕਸਟਰਾ ਕੱਪੜਾ ਹੈ ਉਹ ਵਾਲਾ ਕੱਟ ਦੇਣਾ। ਨੌ ਇੰਚ ਤਿਆਰ, ਆਪਾਂ ਦਸ ਇੰਚ ਤੇ ਨਿਸ਼ਾਨ ਲਾ ਦੇਣਾ। ਦਸ ਇੰਚ ਤੇ ਨਿਸ਼ਾਨ ਲਾ ਕੇ ਇਸ ਤਰ੍ਹਾਂ ਇਹਨੂੰ ਕੱਟ ਲੈਣਾ।
ਇੱਥੋਂ ਬਰਾਬਰ ਕਰ ਦੇਣਾ ਆਪਾਂ ਕੱਪੜਾ। ਇਸ ਤਰ੍ਹਾਂ ਆਪਣੀ ਸਲਵਾਰ ਵੀ ਕਟਿੰਗ ਹੋ ਗਈ ਹੈਗੀ। ਇਸ ਤਰ੍ਹਾਂ ਸਾਰਾ ਆਪਣਾ ਸੂਟ ਹੁਣ ਜੀ ਕੱਟਿਆ ਗਿਆ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਆਪਣੇ ਹੁਣ ਸਾਰੇ ਫੁੱਲ ਸੂਟ ਦੀ ਕਟਿੰਗ ਕਰਤੀ ਹੈਗੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੇ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਪਲੀਜ਼ ਸਾਰੇ ਜਾਣੇ। Thank you.